ਦੋ ਦੇਸ਼ਾਂ ਦੀ, ਗੁਆਂਢੀ ਦੇਸ਼ਾਂ ਦਾ ਪਿਆਰ ਬਣਿਆ ਰਿਹਾ ਤੇ ਵਧੀਆ, ਲੜਾਈ ਨਹੀਂ ਲੱਗਣੀ ਚਾਹੀਦੀ ਮੇਰੇ ਹਿਸਾਬ ਨਾਲ। ਨੁਕਸਾਨ ਦੋਨਾਂ ਨੂੰ ਹੁੰਦਾ। ਇਹ ਨਹੀਂ ਲੜਾਈ ਲੱਗੇ ਤੇ ਇੱਕ ਦਾ ਨੁਕਸਾਨ ਹੋਣਾ, ਨੁਕਸਾਨ ਦੋਨਾਂ ਨੂੰ ਹੋਣਾ।
ਬਿਲਕੁਲ, ਬਿਲਕੁਲ। ਪਰ ਜੇ ਕੋਈ ਹਟੇ ਨਾ ਤੇ ਕੀ ਕੀਤਾ ਜਾ ਸਕਦਾ? ਆਰਮੀ ਨੇ ਜਵਾਬ ਤੇ ਦੇਣਾ ਹੀ ਦੇਣਾ ਨਾ। ਉਹਨੂੰ ਤਾਂ ਸਮਝ ਨਹੀਂ ਆਉਂਦੀ। ਆਓ ਜੀ, ਆਓ।
ਭਾਜੀ, ਕਿੰਨਾ ਮਜ਼ਾ ਆ ਰਿਹਾ, ਦੇਖਿਆ?
ਲੋਕਾਂ ਦੀ ਜਾਨਾਂ ਜਾਂਦੀਆਂ, ਕਹਿੰਦਾ ਮਜ਼ਾ ਆ ਗਿਆ।
ਵਾ ਭਾਜੀ, ਇੰਡੀਆ ਦੀ ਫੌਜ ਨੇ ਉਹਨਾਂ ਦੀ ਜਿਹੜੀਆਂ ਮਿਜ਼ਾਈਲਾਂ ਆਂਦੀਆਂ ਪਈਆਂ ਸੀ ਨਾ ਹਲੇ, ਉਹਨਾਂ ਰਾਹ ਹੀ ਉਡਾਤਾ। ਉਹ ਜਿਹੜੀਆਂ ਤੋਪਾਂ ਉਹਨਾਂ ਦੀਆਂ ਜਿੱਥੋਂ ਮਿਸਾਈਲਾਂ ਕੱਢਦੇ ਨੇ, ਉਹ ਵੀ ਆਪਾਂ ਉਡਾਤਾ ਆ। ਸਾਡੇ ਸੁੱਟਣਗੇ ਕੀ? ਲਾਹੌਰ। ਹਾਂ। ਅੱਧਾ ਖਤਮ ਕਰਤਾ ਹੈ ਲਾਹੌਰ।
ਭਰਾਵਾ।
ਤੁਹਾਨੂੰ ਪਤਾ ਨਹੀਂ ਆ ਨਾ, ਅੱਜ ਰਾਤ ਤੱਕ ਦੇਖਿਓ ਪੂਰਾ ਖਤਮ ਕਰ ਦੇਣਾ ਫੜ ਕੇ।
ਤੈਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਮੇਰੇ ਦੋਸਤ ਨੇ ਖਬਰ ਭੇਜੀ WhatsApp ਦੇ ਉੱਤੇ।
ਇੰਡੀਅਨ ਆਰਮੀ ਕਦੇ ਵੀ ਆਮ ਲੋਕਾਂ ਤੇ ਬੰਬ ਨਹੀਂ ਸੁੱਟ ਸਕਦੀ, ਆਮ ਲੋਕਾਂ ਤੇ ਮਿਜ਼ਾਈਲ ਨਹੀਂ ਸੁੱਟ ਸਕਦੀ। ਉਹ ਦਹਿਸ਼ਤਗਰਦਾਂ ਦਾ ਅੱਡੇ ਉਡਾ ਸਕਦੇ ਨੇ। ਤੂੰ ਐਵੇਂ ਅਫਵਾਹਾਂ ਨਹੀਂ ਉਡਾਈ ਦੀਆਂ ਹੁੰਦੀਆਂ।
ਅਫਵਾਹ ਥੋੜੀ ਹੈ, ਤੁਹਾਨੂੰ ਕੀ ਪਤਾ? ਉਹ ਭਾਜੀ, ਰਾਤ ਤੱਕ ਨਾ ਮੈਨੂੰ ਤੇ ਲੱਗਦਾ ਅੱਧਾ ਪਾਕਿਸਤਾਨ ਖਤਮ ਕਰ ਦੇਣਾ, ਇੱਟਾਂ ਇੱਟ ਖੜਕਾ ਦੇਣੀ ਆਪਾਂ ਫੜ ਕੇ।
ਸੱਚੀ ਭਾਜੀ? ਅੱਛਾ, ਇਦਾਂ ਹੈ ਨਾ?
ਹਾਂ, ਲੈ, ਏਦਾਂ ਹੀ ਹੋਣਾ।
ਭਾਜੀ, ਮੈਂ ਇੱਕ ਮਿੰਟ ਮਾੜਾ ਜਿਹਾ ਮੈਨੂੰ ਦੱਸ ਲੈਣ ਦਿਓ ਨਾ ਲਾਈਵ ਦੇ ਉੱਤੇ।
ਹਾਂ, ਦੱਸੋ, ਦੱਸੋ।
ਲਓ ਦੋਸਤੋ, ਪਾਕਿਸਤਾਨ ਦੀ ਇੱਟ ਨਾਲ ਇੱਟ ਖੜਕਾਤੀਆਂ ਇੰਡੀਆ ਨੇ ਤੇ ਜੰਗ ਪੂਰੀ ਤਰ੍ਹਾਂ ਜਾਰੀ ਹੈ। ਮੈਂ ਕਈ ਥਾਵਾਂ ਤੇ ਸੁਣ ਚੁੱਕਿਆ, ਭਾਜੀ ਹੁਣੀ ਵੀ ਦੱਸਣ ਡਏ ਨੇ ਕਿ ਐਂਡ ਹੋ ਰਹੀ ਹੈ ਪੂਰੀ।
ਅੱਧਾ ਲਾਹੌਰ ਉਡਾਤਾ ਹੋਇਆ, ਦੱਸੋ।
ਅੱਧਾ ਲਾਹੌਰ ਉਡਾਤਾ ਹੋਇਆ ਹੈ।
ਅੱਧਾ ਸ਼ਾਮ ਤੱਕ ਉਡਾ ਦੇਣਾ।
ਅੱਧਾ ਸ਼ਾਮ ਤੱਕ ਉੱਡ ਜਾਣਾ ਹੈ।
ਕੀ ਕਰਦੇ ਪਏ ਯਾਰ? ਉਹ ਯਾਰ, ਤੁਹਾਨੂੰ ਹਾਲੇ ਆਪ ਪੂਰੀ ਖਬਰ ਪਤਾ ਨਹੀਂ, ਤੁਸੀਂ ਲਾਈਵ ਕਰਕੇ ਅੱਗੋਂ ਹੋਰ ਖਬਰ ਫੈਲਾਈ ਜਾਂਦੇ ਪਏ ਯਾਰ। ਕੀ ਕਰਦੇ ਤੁਸੀਂ ਯਾਰ?
ਸਮਝਣ ਦੀ ਕੋਸ਼ਿਸ਼ ਕਰੋ ਯਾਰ।
ਤੁਹਾਡੀਆਂ ਇਹ ਅਫਵਾਹਾਂ ਫੈਲਾਣ ਕਰਕੇ ਹਾਲਾਤ ਖਰਾਬ ਹੋ ਸਕਦੇ, ਲੋਕਾਂ ਦੇ ਵਿੱਚ ਦਹਿਸ਼ਤ ਫੈਲ ਸਕਦੀ ਹੈ। ਸਾਡੇ ਆਰਮੀ ਦਾ ਮਨੋਬਲ ਵਧਾਓ, ਇਦਾਂ ਦੀਆਂ ਗੱਲਾਂ ਨਾ ਕਰੋ ਯਾਰ।
ਤੁਹਾਡੀ ਇੱਕ ਗਲਤ ਖਬਰ ਦੋ ਦੇਸ਼ਾਂ ਦੇ ਵਿੱਚ ਪਾੜ ਪਾ ਸਕਦੀ, ਦੋ ਦੇਸ਼ਾਂ ਦੀ ਦੁਸ਼ਮਣੀ ਵਧਾ ਸਕਦੀ ਹੈ, ਛੋਟੀ ਲੜਾਈ ਵੱਡੀ ਲੜਾਈ ਤੱਕ ਪਹੁੰਚ ਸਕਦੀ।
ਇਹ ਬੜਾ ਖਤਰਨਾਕ ਕੰਮ ਹੈ। ਸਾਡੀ ਆਰਮੀ ਦਾ ਹੌਸਲਾ ਵਧਾਓ, ਐਵੇਂ ਆਪਣੇ ਮਜ਼ੇ ਨਾ ਲਓ ਯਾਰ। ਦੋਸਤੋ, ਤੁਹਾਨੂੰ ਵੀ ਇਹੀ ਕਹਿਣਾ ਚਾਹਾਂਗੇ।
ਸੋਸ਼ਲ ਮੀਡੀਆ ਤੇ ਆਪਣੇ ਵਿਊ ਵਧਾਉਣ ਵਾਸਤੇ, YouTube ਤੇ ਵਿਊ ਵਧਾਉਣ ਵਾਸਤੇ, Facebook ਤੇ ਵਿਊ ਵਧਾਉਣ ਵਾਸਤੇ, Instagram ਤੇ ਆਪਣੇ ਚੈਨਲ ਚਲਾਉਣ ਵਾਸਤੇ ਐਵੇਂ ਝੂਠੀਆਂ ਅਫਵਾਹਾਂ ਨਾ ਉਡਾਓ। ਕਿਸੇ ਕੋਲੋਂ ਸੁਣ ਕੇ ਇਹ ਨਾ ਕਨਫਰਮ ਕਰ ਦਿਓ ਕਿ ਇਦਾਂ ਹੋ ਗਿਆ।
ਤੇ ਦੋਸਤੋ, ਅਸੀਂ ਮੀਡੀਆ ਨੂੰ ਵੀ ਕਹਿਣਾ ਚਾਹਾਂਗੇ, ਤੁਹਾਡੀਆਂ ਵਧਾ ਚੜ੍ਹਾ ਕੇ ਜਿਹੜੀਆਂ ਖਬਰਾਂ, ਉਹ ਬਹੁਤ ਨੁਕਸਾਨ ਕਰ ਸਕਦੀਆਂ ਨੇ, ਦੇਸ਼ਾਂ ਦੇ ਵਿੱਚ ਦੁਸ਼ਮਣੀ ਜ਼ਿਆਦਾ ਪੈਦਾ ਕਰਦੀਆਂ ਨੇ।
ਪਹਿਲੀ ਗੱਲ ਤੇ ਇਹ ਹੈ ਕਿ ਜਿਹੜੀ ਸੋਸ਼ਲ ਮੀਡੀਆ ਤੇ ਜਾਂ WhatsApp ਤੇ ਕੋਈ ਨਿਊਜ਼ ਆਂਦੀ ਪਈ ਹੈ, ਉਹ ਉਸ ਚੈਨਲ ਦੀ ਦੇਖੋ ਜਿਹੜਾ ਸਰਟੀਫਾਈਡ ਹੈ, ਜਿਹੜਾ ਵੈਰੀਫਾਈਡ ਹੈਗਾ। ਨਹੀਂ ਤਾਂ ਕੁਝ ਵੀ ਬੋਲ ਕੇ ਪਾਓਗੇ, ਅੱਗੇ ਦੀ ਅੱਗੇ ਨਿਊਜ਼ ਫੈਲੇਗੀ, ਲੋਕਾਂ ਦੇ ਵਿੱਚ ਬਹੁਤ ਡਰ ਬਹਿ ਜਾਣਾ। ਹਰ ਜਗ੍ਹਾ ਤੇ ਅਸਲੀ ਨਿਊਜ਼ ਨਹੀਂ ਦਿਖਾਈ ਜਾਂਦੀ, ਜਿਹੜੇ ਗੌਰਮੈਂਟ ਚੈਨਲ ਹੈ ਉਹਦੇ ਉੱਤੇ ਜੋ ਚੱਲ ਰਿਹਾ ਉਹੀ ਦਿਖਾਇਆ ਜਾਂਦਾ।
ਤੁਹਾਡੀ ਇੱਕ ਗਲਤ ਜਿਹੜੀ ਅਫਵਾਹ ਦੇ ਨਾਲ ਦੇਸ਼ਾਂ ਦੇ ਵਿੱਚ ਹੋਰ ਦੁਸ਼ਮਣੀ ਵਧਾ ਸਕਦੀ ਹੈ, ਆਪਸ 'ਚ ਨਫ਼ਰਤ ਹੋਰ ਜ਼ਿਆਦਾ ਪੈਦਾ ਹੋਏਗੀ, ਜਿਹਦੇ ਨਾਲ ਹੋਰ ਜ਼ਿਆਦਾ ਜਿਹੜੀ ਹੈ ਲੜਾਈ ਜਿਹੜੀ ਲੱਗਣ ਦੇ ਚਾਂਸਸ ਨੇ। ਇਹ ਧਿਆਨ ਰੱਖੋ।